ਜਵੈਲਰ ਦੀ ਦੁਕਾਨ ਚੋਂ ਦਸ ਤੋਲੇ ਸੋਨਾ, ਵੀਹ ਕਿਲੋ ਚਾਂਦੀ ਅਤੇ ਚਾਲੀ ਹਜ਼ਾਰ ਰੁਪਏ ਦੀ ਨਕਦੀ ਸਮੇਤ ਲਾਇਸੰਸੀ ਪਿਸਤੌਲ ਚੋਰੀ। ਇਸ ਮੌਕੇ ਦੁਕਾਨਦਾਰਾਂ ਦਾ ਕੀ ਹੈ ਕਹਿਣਾ, ਤੁਸੀਂ ਵੀ ਸੁਣੋ ਅਤੇ ਦੇਖੋ ਇਸ ਮੌਕੇ ਦੀਆਂ ਤਸਵੀਰਾਂ। ਤੁਹਾਨੂੰ ਦੱਸ ਦਈਏ ਕਿ punjab ਵਿੱਚ ਚੋਰੀ ਦੀਆਂ ਘਟਨਾਵਾਂ ਲਗਾਤਾਰ ਵੱਧ ਰਹੀਆਂ ਹਨ ਤੇ ਆਏ ਦਿਨ ਚੋਰ ਆਪਣੀ ਮਨਮਰਜ਼ੀ ਨਾਲ ਕਿਸੇ ਨਾ ਕਿਸੇ ਨੂੰ ਨਿਸ਼ਾਨਾ ਬਣਾ ਰਹੇ ਹਨ। ਇਸ ਮੌਕੇ ਦੇਖੋ ਤਸਵੀਰਾਂ ਅਤੇ ਕੀ ਕਹਿਣਾ ਹੈ ਉਸ ਦੁਕਾਨਦਾਰ ਪੀੜਤ ਮਾਲਕ ਦਾ।
ਹਾਂਜੀ ਭਾਜੀ, ਕੀ ਦੁਕਾਨ ਦਾ ਨਾਂ ਤੇ ਕੀ ਘਟਨਾ ਵਾਪਰੀ ਚੋਰੀ?
ਇਹ ਜੀ Guru kirpa jawelar ਲੋਪੋਕੇ।
ਹਾਂਜੀ।
ਇਹ ਰਾਤ ਨੂੰ ਅਸੀਂ ਇੱਥੋਂ ਗਏ ਆ, ਰੋਜ਼ ਸ਼ਹਿਰ ਜਾਈਦਾ ਵਾ।
ਹਾਂਜੀ।
ਦੁਕਾਨ ਬੰਦ ਕਰਕੇ ਗਏ ਆ, ਸਵੇਰੇ ਜਦੋਂ ਆਣ ਕੇ ਦੁਕਾਨ ਵੇਖੀ ਆ ਤੇ ਪਿਛਲੇ ਬੰਨਿਓ ਕੰਧ ਤੋੜ ਕੇ ਚੋਰੀ ਕੀਤੀ ਗਈ ਆ। ਤੇ ਨਵੀਂ ਤੇ ਪੁਰਾਣੀ ਚਾਂਦੀ ਵੀਹ ਕੁ ਕਿਲੋ ਇਹ ਚਾਂਦੀ ਸੀ ਇਹ।
ਹਾਂਜੀ।
ਦਸ ਤੋਲੇ ਗੱਲੇ 'ਚ ਸੋਨਾ ਪਿਆ ਸੀ, ਇੱਕ ਨਾਲ ਪਿਸਟਲ ਪਿਆ ਸੀ। ਇਹ ਲੈ ਗਏ ਜੀ ਸਾਰਾ ਕੁਛ।
ਤੇ ਕੋਈ ਸ਼ੱਕ ਕਿਸੇ ਤੇ ਤੁਹਾਨੂੰ ਜੀ?
ਸ਼ੱਕ ਸਾਰਾ ਹੁਣ ਪਿੰਡ ਹੀ ਸਮੈਕੀਆਂ ਦਾ, ਤੇ ਕੀ ਕਰੀਏ, ਇੱਕ ਬੰਦਾ ਹਾਲਤ ਫੇਰ ਆ। ਤੇ
ਪਹਿਲਾਂ ਵੀ ਕੋਈ ਚੋਰੀ ਹੋਈ ਤੁਹਾਡੇ?
ਪਹਿਲਾਂ ਵੀ ਅੱਜ ਤੋਂ ਦਸ ਬਾਰਾਂ ਸਾਲ ਪਹਿਲਾਂ ਹੋਈ ਸੀ ਚੋਰੀ।
ਅੱਛਾ ਜੀ।
ਇਹ ਡਬਲ ਕੰਧ ਕਰਾਈ ਹੈ ਮਗਲੇ ਬੰਨੇ ਸਰੀਆ ਪਵਾ ਕੇ, ਉਹ ਵੀ ਤੋੜਤੀ ਉਹਨਾਂ।
ਹਾਂਜੀ ਹਾਂਜੀ।
ਮਗਲੇ ਬੰਨੇ ਸਾਰੀ ਜਗ੍ਹਾ ਖਾਲੀ ਇਹਨਾਂ ਦੀ।
ਤੇ ਪੁਲਿਸ ਪਲਸ ਪਹੁੰਚੀ ਕੋਈ ਸ਼ਿਕਾਇਤ?
ਹਾਂਜੀ, ਪੁਲਿਸ ਆਈ ਹੈ ਜੀ, ਆਪਣੀ ਗਈ ਹੈ ਕਾਰਵਾਈ ਕਰਨ। ਐਸ ਐਸ ਐਚ ਓ ਸਾਹਿਬ ਆਏ ਆ, ਉਹ ਆਪਣਾ ਗਏ ਨੇ ਸਾਰੇ।
ਹਾਂਜੀ।